ਤੁਸੀਂ ਕਹਿੰਦੇ ਬੱਕਰਾ ਨਹੀਂ ਖਾਣਾ, ਨਹੀਂ ਖਾਂਦੇ, ਨਾ ਖਾਓ, ਖਸਮਾਂ ਨੂੰ ਖਾਓ, ਨਾ ਖਾਓ। ਦਿੱਲੀ ਤਾਂ ਫਤਿਹ ਫਿਰ ਬੱਕਰਿਆਂ ਨਾਲ ਹੀ ਹੋਣੀ ਹੈ। ਦਿੱਲੀ ਫਤਿਹ ਕਰਨੀ ਹੈ ਤਾਂ ਬੱਕਰਿਆਂ ਨਾਲ ਹੋਏਗੀ। ਔਰ ਜਿਹਨੇ ਬੱਕਰਾ ਨਹੀਂ ਮਾਰਿਆ ਕਦੇ, ਕਦੇ ਕੁੱਕੜ ਨਹੀਂ ਮਾਰਿਆ, ਉਹ ਬੰਦਾ ਮਾਰ ਦੇਗਾ? ਹਾਂ, ਮਾਰ ਦੇਗਾ ਬੰਦਾ? ਤੁਸੀਂ ਕਦੇ ਬਾਹਮਣ ਨੂੰ ਵੇਖਿਆ ਵੱਢਦੇ ਬੱਕਰੇ? ਕਦੇ ਬਾਹਮਣ ਨੂੰ ਵੇਖਿਆ ਕਿ ਝੋਟੇ ਵੱਢਦੇ? ਇੱਕ ਇੱਕ ਥਾਂ ਤੇ ਦਸ ਦਸ ਹਜ਼ਾਰ ਝੋਟੇ ਬਾਹਮਣ ਵੱਢ ਦਿੰਦੇ, ਇੱਕੋ ਇੱਕ ਥਾਂ ਤੇ। ਇੱਕ ਥਾਂ ਦੇ ਉੱਤੇ ਦਸ ਦਸ ਹਜ਼ਾਰ ਝੋਟੇ। ਮੈਂ ਬੱਕਰੇ ਦੀ ਗੱਲ ਨਹੀਂ ਕਰ ਰਿਹਾ, ਝੋਟਿਆਂ ਦੀ ਗੱਲ ਕਰ ਰਿਹਾ। ਇੱਕ ਇੱਕ ਝੋਟਾ ਕਿੰਨੇ ਕਿੰਨੇ ਦਾ ਹੁੰਦਾ? ਪੰਜ ਪੰਜ ਕੁਇੰਟਲ ਤੋਂ ਘੱਟ ਤਾਂ ਹੁੰਦਾ ਨਹੀਂ ਹੈ। ਪੰਜ ਕੁਇੰਟਲ ਦਾ ਝੋਟਾ, ਦਸ ਦਸ ਹਜ਼ਾਰ ਝੋਟੇ ਬ੍ਰਾਹਮਣ ਇੱਕੋ ਮੰਦਰ 'ਚ ਵੱਢ ਦਿੰਦਾ ਹੈ। ਬੱਕਰੇ ਉਹ ਵੱਢਦਾ ਹੈ, ਕੁੱਕੜ ਉਹ ਵੱਢਦਾ ਹੈ, ਮੱਛੀਆਂ ਉਹ ਵੱਢਦਾ ਹੈ। ਤੇ ਕਰਦਾ ਕੀ ਹੈ? ਖੱਲਾਂ ਵੇਚ ਦਿੰਦਾ ਹੈ, ਹੱਡ ਵੇਚ ਦਿੰਦਾ ਹੈ ਤੇ ਬਾਕੀ ਸਾਰਾ ਮਾਲ ਛਕ ਜਾਂਦਾ ਹੈ। ਤੇ ਜਿੱਦੇ ਤੁਹਾਡੀ ਧੌਣ ਵੱਢਦਾ ਨਾ, ਇੰਨਾ ਚਿਰ ਲਾਉਂਦਾ। ਤੁਸੀਂ ਜਿਹੜੇ ਅਜੇ ਨਹੀਂ ਵੀ ਮੀਟ ਨਹੀਂ ਖਾਣਾ, ਪਾਪ ਲੱਗੂ, ਲੱਗੇ ਜਾਏ ਪਾਪ ਸਾਲਾ, ਖਾਈ ਜਾਓ ਜੁੱਤੀਆਂ ਤੁਸੀਂ ਭਾਈ। ਕਿਹੜਾ ਪਾਪ ਤੁਹਾਨੂੰ, ਕਿਹੜਾ ਪਾਪ ਲੱਗੂ ਓਏ? ਨਰਕ ਚ ਰਹਿੰਦੇ ਨੂੰ ਕਿਹੜਾ ਪਾਪ ਲੱਗੂ, ਮੈਨੂੰ ਦੱਸੋ ਜੀ। ਜਿਹੜੇ ਜਨਮਾਂ ਜਨਮਾਂ ਤੋਂ ਨਰਕ ਭੋਗ ਰਹੇ ਆ, ਉਹਨਾਂ ਨੂੰ ਕਿਹੜਾ ਪਾਪ ਲੱਗੂ? ਦੱਸੋਗੇ ਕੋਈ ਕਿ ਤੁਹਾਡੇ ਵਾਸਤੇ ਕਿਹੜਾ ਪਾਪ ਬਚਿਆ ਪਿਆ?